ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰ ਆਪਣੀ ਵੀਡੀਓ ਦੇਖਣ ਪਹਿਲੀ ਵਾਰ ਆਪਣੇ ਚੈਨਲ ਤੇ ਆਏ ਨੇ, ਜਾਂ ਫਿਰ ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕੇ। ਦੋਸਤੋ, ਜਿਸ ਤਰ੍ਹਾਂ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਆਪਾਂ ਸਮੇਂ-ਸਮੇਂ ਸਿਰ ਲੋੜੀਂਦੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹੈਗੇ। ਜਿਹੜੇ ਸਮੇਂ ਤੇ ਜਿਹੜੀ ਵੀ ਵੀਡੀਓ ਦੀ ਲੋੜ ਹੁੰਦੀ ਆ, ਆਪਾਂ ਤੁਹਾਡੇ ਤੱਕ ਉਹ ਪਹੁੰਚਦੀਆਂ ਕਰਦੇ ਹਾਂ, ਜਾਂ ਫਿਰ ਜਿਹੜੀ ਵੀ ਜਾਣਕਾਰੀ ਆਪਾਂ ਨੂੰ ਮਿਲਦੀ ਹੈਗੀ, ਉਹ ਆਪਾਂ ਤੁਹਾਡੇ ਤੱਕ ਇਸ YouTube channel, ਇਸ ਵੀਡੀਓ ਰਾਹੀਂ ਤੁਹਾਡੇ ਤੱਕ ਆਪਾਂ ਪਹੁੰਚਾਉਂਦੇ ਆਂਗੇ। ਸੋ ਇਸ ਵਾਰ ਵੀ ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਤੇ ਜਾਣਕਾਰੀ ਵਾਲੀ ਵੀਡੀਓ ਲੈ ਕੇ ਆਏ ਆਂਗੇ। ਉਹ ਵੀਡੀਓ ਦੋਸਤੋ ਇਹ ਆ ਕਿ ਹੁਣ ਜਿਹੜਾ ਸਮਾਂ ਚੱਲ ਰਿਹਾ ਅਪ੍ਰੈਲ ਦਾ, ਲਗਭਗ ਹੁਣ ਅਖੀਰਲੇ ਦਿਨ ਚੱਲ ਰਹੇ ਨੇ। ਸੋ ਹੁਣ ਸਾਰੇ ਵੀਰਾਂ ਨੇ ਜ਼ਿਆਦਾਤਰ ਬੱਚੇ ਪਾ ਲਏ, ਚੂਚਾ ਜਿਹੜਾ ਪਾ ਲਿਆ। ਜਦੋਂ ਆਪਾਂ ਬੱਚਾ ਪਾਉਣੇ ਆਗੇ, ਉਸ ਤੋਂ ਬਾਅਦ ਜਿਹੜਾ ਬੱਚੇ ਦੀ ਸਾਂਭ ਸੰਭਾਲ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦੀ ਆ ਤੇ ਬਹੁਤ ਹੀ ਇਹ ਰਿਸਕੀ ਕੰਮ ਹੁੰਦਾ। ਲਾ ਲਓ ਤੁਸੀਂ ਇੱਕ ਦਿਨ ਤੋਂ ਲੈ ਕੇ ਵੀਹ ਦਿਨਾਂ ਤੱਕ ਜਿਹੜਾ ਕੰਮ ਜ਼ਿਆਦਾ ਰਿਸਕੀ ਹੁੰਦਾ ਗਾ। ਸੋ ਜਦੋਂ ਆਪਾਂ ਬੱਚਾ ਲੈ ਕੇ ਆਉਂਦੇ ਆ, ਉਦੋਂ ਜਿਹੜੇ ਖਤਰਨਾਕ ਵਾਇਰਸ ਹੁੰਦੇ ਨੇ ਉਹ ਇਹਨਾਂ ਤੱਕ ਕਿਵੇਂ ਪਹੁੰਚਦੇ ਨੇ ਤੇ ਕਿਵੇਂ ਉਹ ਜਿਹੜੇ ਵਾਇਰਸ ਨੇ ਆਪਾਂ ਉਹਨਾਂ ਤੋਂ ਜਿਹੜਾ ਚੂਚਿਆਂ ਨੂੰ ਬਚਾ ਸਕਦੇ ਆ, ਇਹ ਵੀਡੀਓ 'ਚ ਆਪਾਂ ਇਹ ਸਾਰਾ ਕੁਝ ਤੁਹਾਨੂੰ ਦੱਸਾਂਗੇ ਕਿ ਕਿਵੇਂ ਰੋਕਥਾਮ ਹੁੰਦੀ ਆ ਵਾਇਰਸ ਦੀ। ਇਹ ਛੋਟੀਆਂ-ਛੋਟੀਆਂ ਗੱਲਾਂ ਦੋਸਤੋ ਕਿਤੋਂ ਨਹੀਂ ਆਪਾਂ ਨੂੰ ਪਤਾ ਲੱਗਦੀਆਂ। ਸੋ ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਕਰਕੇ ਜਿਹੜੇ ਆਪਣੇ ਵੱਡੇ ਨੁਕਸਾਨ ਵੀ ਹੋ ਜਾਂਦੇ ਨੇ। ਫਿਰ ਕਈ ਵੀਰ ਕਹਿੰਦੇ ਨੇ ਕਿ ਯਾਰ ਬੱਚੇ ਤਾਂ ਆਪਣੇ ਸਹੀ ਸੀਗੇ, ਇੱਕੋ ਦਮ ਜਿਹੜੇ ਕਹਿੰਦੇ ਨੇ ਵੀ ਕੀ ਹੋ ਗਿਆ ਬੱਚਿਆਂ ਨੂੰ, ਸਵੇਰੇ ਸਹੀ ਸੀ ਜਾਂ ਕੱਲ੍ਹ ਸ਼ਾਮ ਨੂੰ ਖਾਣਾ ਖਾਧਾ ਇਹਨਾਂ ਨੇ, ਵਧੀਆ ਫੀਡ ਖਾਧੀ ਆ, ਤੇ ਜਿਹੜੇ ਸਵੇਰੇ ਬੱਚੇ ਕਿਉਂ ਆਏ ਹੋ ਗਏ, ਉਹ ਕਿਉਂ ਹੁੰਦੇ ਨੇਗੇ, ਬੱਚੇ ਕਿਉਂ ਮਰਦੇ ਨੇ, ਇੱਕਦਮ ਕਿਉਂ ਮਰਦੇ ਨੇਗੇ, ਕਿਵੇਂ ਵਾਇਰਸ ਫੈਲਦਾ ਤੇ ਕਿਵੇਂ ਆਪਾਂ ਵਾਇਰਸ ਤੋਂ ਬੱਚਿਆਂ ਨੂੰ ਆਪਣਿਆਂ ਨੂੰ ਬਚਾ ਸਕਦੇ ਹਾਂ। ਸੋ ਇਸ ਵਿਸ਼ੇ ਤੇ ਆਪਣੀ ਜਿਹੜੀ ਪੂਰੀ ਵੀਡੀਓ ਹੋਊਗੀ, ਸੋ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ। ਕੱਲੀ ਕੱਲੀ ਗੱਲ ਆਪਾਂ ਤੁਹਾਨੂੰ ਸਮਝਾਵਾਂਗੇ ਡਿਟੇਲ 'ਚ। ਸੋ ਵੀਡੀਓ ਨੂੰ ਸਕਿੱਪ ਬਿਲਕੁਲ ਵੀ ਨਾ ਕਰਿਓ ਦੋਸਤੋ, ਪੂਰੀ ਦੇਖਿਓ। ਸਭ ਤੋਂ ਪਹਿਲਾਂ ਤਾਂ ਜਦੋਂ ਆਪਾਂ ਬੱਚਾ ਖਰੀਦਣਾ, ਉਦੋਂ ਆਪਾਂ ਨੇ ਬਹੁਤ ਜ਼ਿਆਦਾ ਧਿਆਨ ਰੱਖਣਾ ਕਿ ਜਿਹੜਾ ਬੱਚਾ ਆਪਾਂ ਖਰੀਦ ਰਹੇ ਹਾਂ ਕੁਆਲਿਟੀ ਵਧੀਆ ਦਾ ਹੋਵੇ। ਆਪਾਂ ਬਹੁਤ ਵੀਡੀਓ 'ਚ ਤੁਹਾਨੂੰ ਦੱਸਦੇ ਹਾਂ, ਜੇ ਆਪਾਂ ਵਧੀਆ ਜਿਹੜੀ ਨਸਲ ਦਾ ਬੱਚਾ ਖਰੀਦਾਂਗੇ ਤਾਂ ਆਪਾਂ ਨੂੰ ਅੱਗੇ ਜਾ ਕੇ ਕੋਈ ਵੀ ਦਿੱਕਤ ਨਹੀਂ ਆਉਂਦੀ।
ਪਰ ਆਪਾਂ ਨੂੰ ਫਿਰ ਵੀ ਜਦੋਂ ਆਪਾਂ ਆਪਣੇ ਫਾਰਮ 'ਤੇ ਲੈ ਕੇ ਆਉਂਦੇ ਹਾਂ, ਉਦੋਂ ਇਹਨੂੰ ਵਾਇਰਸ ਤੋਂ ਬਚਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਗਾ। ਜਿਹੜੇ ਵਾਇਰਸ ਬਹੁਤ ਖਤਰਨਾਕ ਹੁੰਦੇ ਨੇ, ਆਪਣੇ ਹੱਥਾਂ ਨਾਲ ਵੀ ਲੱਗ ਕੇ ਆ ਜਾਂਦੇ ਨੇਗੇ, ਜਾਂ ਫਿਰ ਹੋਰ ਬਹੁਤ ਤਰੀਕੇ ਹੁੰਦੇ ਨੇਗੇ ਜਿਹੜੇ ਵਾਇਰਸ ਆਪਣੇ ਫਾਰਮ 'ਚ ਐਂਟਰ ਕਰ ਜਾਂਦੇ ਨੇ। ਸੋ ਆਪਾਂ ਇਹਨਾਂ ਵਾਇਰਸਾਂ ਤੋਂ ਕਿਵੇਂ ਬਚਣਾ? ਸਭ ਤੋਂ ਪਹਿਲਾਂ ਤਾਂ ਪੁਆਇੰਟ ਆ ਦੋਸਤੋ, ਆਪਣੇ ਫਾਰਮ 'ਤੇ ਗੇਟ 'ਤੇ ਨੋ ਐਂਟਰੀ ਲਿਖ ਕੇ ਲਾ ਦਿਓ ਕਿ ਜਣਾ ਖਣਾ ਬੰਦਾ ਕੋਈ ਵੀ ਆਪਣੇ ਘਰੇ ਕੋਈ ਰਿਸ਼ਤੇਦਾਰ ਆਉਂਦਾ ਜਾਂ ਕੋਈ ਸੱਜਣ ਮਿੱਤਰ ਦੋਸਤ ਆਉਂਦਾ, ਉਹਨੂੰ ਕਹਿਣਾ ਤਾਂ ਔਖਾ ਹੋ ਜਾਂਦਾ ਕਿ ਭਾਈ ਅੰਦਰ ਨਹੀਂ ਜਾਣਾ ਹੈਗਾ, ਪਰ ਤੁਸੀਂ ਉਹ ਲਿਖ ਕੇ ਲਗਾ ਸਕਦੇ ਹੋ। ਜਦੋਂ ਆਪਣਾ ਲਿਖਿਆ ਹੋਊਗਾ, ਜਿਹੜਾ ਸਿਆਣਾ ਬੰਦਾ ਹੋਊ ਉਹ ਅੰਦਰ ਹੀ ਨਹੀਂ ਜਾਊਗਾ। ਕਈ ਵੀਰਾਂ ਦਾ ਤੁਸੀਂ ਦੇਖ ਸਕਦੇ ਹੋ, ਕਈ ਵੀਰਾਂ ਦੇ ਫਾਰਮਾਂ ਦੇ ਉੱਪਰ ਲਿਖਿਆ ਹੁੰਦਾ ਨੋ ਐਂਟਰੀ। ਤੁਸੀਂ ਨੋ ਐਂਟਰੀ ਦਾ ਜਿਹੜਾ ਬੋਰਡ ਆ ਤੁਸੀਂ ਆਪਣੇ ਫਾਰਮ ਦੇ ਗੇਟ ਦੇ ਅੱਗੇ ਲਗਾ ਸਕਦੇ ਹੋ। ਅਗਲਾ ਜਿਹੜਾ ਪੁਆਇੰਟ ਆ, ਤੁਸੀਂ ਘੱਟ ਤੋਂ ਘੱਟ ਆਪ ਵੀ ਜਿਹੜੇ ਆਪਾਂ ਮੈਂਬਰ ਆ, ਮਾਲਕ ਆਂਗੇ, ਘੱਟ ਤੋਂ ਘੱਟ ਜਾਓ, ਠੀਕ ਹੈ ਜੀ। ਜਦੋਂ ਜ਼ਿਆਦਾ ਬੰਦੇ ਜਿਹੜੇ ਫਾਰਮ 'ਚ ਐਂਟਰ ਕਰਨਗੇ, ਆਪਣੇ ਜੁੱਤੀਆਂ ਨਾਲ, ਆਪਣੀ ਚੱਪਲਾਂ ਨਾਲ, ਜਿਹੜੇ ਆਪਾਂ ਕਿਤੋਂ ਵੀ ਆਉਂਦੇ ਹਾਂ ਜਾਂਦੇ ਹਾਂ, ਥੱਲੇ ਆਪਾਂ ਨੂੰ ਨਹੀਂ ਪਤਾ ਕਿੱਥੇ ਕਿੱਥੇ ਚੱਪਲਾਂ ਲੱਗਦੀਆਂ ਨੇ, ਸੋ ਗੰਦਗੀ ਲੱਗ ਲੱਗ ਜਾਂਦੀ ਆ। ਸੋ ਉਵੇਂ ਆਪਾਂ ਜਿਹੜਾ ਫਾਰਮ 'ਚ ਐਂਟਰ ਕਰ ਲੈਂਦੇ ਹੈਗੇ। ਜਦੋਂ ਫਾਰਮ 'ਚ ਐਂਟਰ ਕਰਦੇ ਹਾਂ, ਉਦੋਂ ਆਪਣੀ ਚੱਪਲਾਂ ਨਾਲ ਥੱਲੇ ਕਾਫੀ ਕੁਛ ਆਪਾਂ ਉੱਥੇ ਛੱਡ ਆਉਂਦੇ ਹਾਂ ਆਪਣੇ ਫਾਰਮ 'ਚ। ਬੱਚੇ ਛੋਟੇ ਹੁੰਦੇ ਨੇ, ਚਾਹੇ ਬੱਚੇ ਹੋਣ ਚਾਹੇ ਵੱਡੇ ਹੋਣ, ਉਹਨਾਂ ਨੂੰ ਨਹੀਂ ਪਤਾ ਕੀ ਖਾਣਾ ਕੀ ਨਹੀਂ, ਉਹਨਾਂ ਨੇ ਖਾ ਲੈਣਾ ਗਾ ਉਹ ਗੰਦਗੀ ਕੁਛ ਵੀ। ਜਾਂ ਆਪਾਂ ਆਪਣੇ ਕਿਤੋਂ ਵੀ ਬਾਹਰੋਂ ਜਾ ਕੇ ਆ ਰਹੇ ਹਾਂ, ਠੀਕ ਹੈ ਜੀ, ਕਿਤੇ ਮੱਝਾਂ ਵਾਲੇ ਵਾੜੇ 'ਚੋਂ ਕੁਛ ਵੀ ਵਾਇਰਸ ਚਲਾ ਗਿਆ, ਉਹਨਾਂ ਨੇ ਖਾ ਪੀ ਲਿਆ, ਬੱਚੇ ਦੋ ਘੰਟਿਆਂ 'ਚ ਜਿਹੜੇ ਸੁਸਤ ਹੋ ਜਾਣਗੇ ਅਤੇ ਬਿਮਾਰ ਹੋ ਜਾਣਗੇ। ਸੋ ਆਪਾਂ ਨੇ ਕੋਸ਼ਿਸ਼ ਕਰਨੀ ਆ ਕਿ ਘੱਟ ਤੋਂ ਘੱਟ ਐਂਟਰ ਕਰਨਾ ਗਾ, ਠੀਕ ਆ ਜੀ। ਅਗਲਾ ਜਿਹੜਾ ਪੁਆਇੰਟ ਆ, ਜਦੋਂ ਆਪਾਂ ਨੇ ਐਂਟਰ ਕਰਨਾ ਵੀ ਆ, ਜਦੋਂ ਆਪਾਂ ਨੇ ਫਾਰਮ 'ਚ ਐਂਟਰ ਕਰਨਾ, ਆਪਣੇ ਫਾਰਮ ਦੀ ਐਂਟਰੀ ਦੇ ਉੱਪਰ ਇੱਕ ਬੱਠਲ ਜਾਂ ਫਿਰ ਕੋਈ ਬਰਤਨ ਵੱਡਾ ਕਲੀ ਵਾਲਾ ਜ਼ਰੂਰ ਹੋਣਾ ਚਾਹੀਦਾ। ਜਿਹੜੀ ਕਲੀ ਹੁੰਦੀ ਆ ਉਹ ਐਂਟੀਬਾਇਓਟਿਕ ਦਾ ਕੰਮ ਕਰਦੀ ਆ। ਜਦੋਂ ਆਪਾਂ ਨੇ ਐਂਟਰ ਹੋਣਾ, ਆਪਣੀ ਆਪਣੇ ਜਿਹੜੇ ਪੈਰ ਨੇ ਉਹ ਕਲੀ 'ਚ ਚੰਗੀ ਤਰ੍ਹਾਂ ਲਬੇੜ ਕੇ ਲੈ ਕੇ ਜਾਣਾ ਅੱਗੇ, ਤਾਂ ਜੋ ਕੋਈ ਵੀ ਇੱਦਾਂ ਦਾ ਉਹਦੇ ਵਾਇਰਸ ਕੁਛ ਵੀ ਲੱਗਿਆ ਹੋਇਆ ਤਾਂ ਉਹ ਕਲੀਨ ਹੋ ਜੂਗਾ। ਕਲੀ 'ਚ ਆਪਣੇ ਪੈਰ ਚੰਗੀ ਤਰ੍ਹਾਂ ਡਿੱਪ ਕਰਕੇ ਫੇਰ ਅੱਗੇ ਜਾਣਾ ਗਾ। ਕਲੀ, ਸੁੱਕੀ ਕਲੀ ਆਪਣੇ ਫਾਰਮ ਦੇ ਆਲੇ ਦੁਆਲੇ ਲੱਗੀ ਜ਼ਰੂਰੀ ਆ, ਕਿਉਂਕਿ ਐਂਟੀਬਾਇਓਟਿਕ ਹੁੰਦੀ ਹੈ, ਕੋਈ ਵੀ ਵਾਇਰਸ ਉਹਦੇ ਨਾਲ ਫਾਰਮ 'ਚ ਐਂਟਰ ਨਹੀਂ ਕਰਦਾ। ਅਗਲਾ ਜਿਹੜਾ ਪੁਆਇੰਟ ਆ ਦੋਸਤੋ, ਉਹ ਜਿਹੜਾ ਆਪਾਂ ਨੇ ਇਹਨਾਂ ਨੂੰ ਬੱਚਿਆਂ ਨੂੰ ਪਾਣੀ ਦੇਣਾ ਗਾ, ਉਹ ਸਾਫ਼ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਸਾਫ਼ ਸੁਥਰਾ।
ਜੇਕਰ ਆਪਾਂ ਇਹਨਾਂ ਨੂੰ ਪਾਣੀ ਜਿਹੜਾ ਗੰਦਾ ਮੰਦਾ ਪੀਣਗੇ ਜਾਂ ਫਿਰ ਕੀ ਕਰਦੇ ਨੇ ਇਹ ਪਾਣੀ ਜਿਹੜਾ ਡਰਿੰਕਰ ਨੇ ਉਹਨਾਂ 'ਚ ਤਾਂ ਇਹ ਸੰਭਵ ਨਹੀਂ ਹੈਗਾ, ਪਰ ਜਿਹੜੇ ਆਪਾਂ ਬਰਤਨ ਧਰ ਦਿੰਦੇ ਹਾਂ ਉਹ 'ਚ ਇਹ ਵਿੱਚ ਵੜ ਕੇ ਪੈਰ ਪੂਰਾਂ ਨਾਲ ਗੰਦਾ ਕਰ ਲੈਂਦੇ ਨੇ ਪਾਣੀ। ਸੋ ਉਹ ਪਾਣੀ ਜਦੋਂ ਪੀਂਦੇ ਨੇ ਉਦੋਂ ਇਹਨਾਂ ਨੂੰ ਕਾਫੀ ਦਿੱਕਤ ਆਉਂਦੀ ਹੈਗੀ। ਸੋ ਉਦੋਂ ਆਪਾਂ ਨੇ ਵਾਰ-ਵਾਰ ਜਿਹੜਾ ਦੋ ਤਿੰਨ ਵਾਰ ਦਿਨ 'ਚ ਇਹਨਾਂ ਦਾ ਪਾਣੀ ਚੇਂਜ ਕਰਨਾ, ਖਾਸ ਕਰਕੇ ਗਰਮੀਆਂ 'ਚ। ਜਿਹੜੇ ਵੀਰਾਂ ਦੇ ਫੀਡਰ ਲੱਗੇ ਹੋਏ ਨੇ ਉਹ ਗੱਲ ਵੱਖਰੀ ਆ, ਫੀਡਰਾਂ 'ਚ ਓਨਾ ਕੁ ਹੀ ਪਾਣੀ ਆਉਂਦਾ ਜਿੰਨਾ ਕੁ ਬੱਚੇ ਪੀਂਦੇ ਨੇ। ਜਿਹੜਾ ਅਗਲਾ ਪੁਆਇੰਟ ਆ ਦੋਸਤੋ, ਉਹ ਹੈ ਜਿਹੜਾ ਫੀਡ ਕਈ ਵਾਰ ਆਪਾਂ ਨੂੰ ਥੋੜ੍ਹੀ ਜਿਹੀ ਸਲਾਬੀ ਦੇ ਦਿੰਦੇ ਨੇ ਵੀਰ, ਕਈ ਵੀਰ ਬਹੁਤ ਘੱਟ ਚਾਂਸ ਹੁੰਦੇ ਨੇ, ਹਰ ਇੱਕ ਨਹੀਂ ਇੱਦਾਂ ਦਾ ਹੁੰਦਾ। ਕਈ ਵੀ ਜਿਹੜੀ ਫੀਡ ਸਲਾਬੀ ਦੇ ਦਿੰਦੇ ਨੇ ਉਹ 'ਚ ਉੱਲੀ ਲੱਗ ਜਾਂਦੀ ਹੈਗੀ। ਤੁਸੀਂ ਐਕਸਪੈਰੀਮੈਂਟ ਕਰ ਸਕਦੇ ਹੋ ਘਰੇ, ਮੁੱਠੀ ਕੁ ਫੀਡ ਲੈ ਕੇ ਉਹ 'ਚ ਇੱਕ ਥਾਂ 'ਤੇ ਦੋ ਚਾਰ ਤੁਪਕੇ ਪਾਣੀ ਦੇ ਪਾ ਕੇ ਤੁਸੀਂ ਰੱਖ ਦਿਓ, ਦੋ ਚਾਰ ਦਿਨਾਂ 'ਚ ਉਹ 'ਚ ਉੱਲੀ ਲੱਗ ਜੂਗੀ, ਫੰਗਲ ਕਹਿ ਦਿੰਦੇ ਜਿਹਨੂੰ ਆਪਾਂ। ਉੱਲੀ ਜਿਹੜੀ ਉਹ ਲੱਗਦੀ ਆ, ਉੱਲੀ ਬਹੁਤ ਜ਼ਿਆਦਾ ਖਤਰਨਾਕ ਹੁੰਦੀ ਆ ਉਹ ਬੱਚਿਆਂ ਲਈ ਵੀ ਅਤੇ ਵੱਡੇ ਮੁਰਗੇ ਮੁਰਗੀਆਂ ਲਈ ਵੀ। ਸੋ ਜਿਹੜੀ ਆਪਾਂ ਨੇ ਇਹਨਾਂ ਨੂੰ ਪਾਉਣੀ ਆ ਫੀਡ, ਉਹ ਬਿਲਕੁਲ ਡਰਾਈ ਹੋਣੀ ਚਾਹੀਦੀ ਆ, ਸਾਫ਼ ਸੁਥਰੀ ਹੋਣੀ ਚਾਹੀਦੀ ਆ, ਉਹ 'ਚ ਕੋਈ ਵੀ ਫੰਗਲ ਨਾ ਹੋਵੇ। ਮੈਂ ਇਹ ਨਹੀਂ ਕਹਿੰਦਾ ਕਿ ਫੀਡ ਤੁਸੀਂ ਮਹਿੰਗੀ ਪਾਓ, ਮਹਿੰਗੀ ਨਹੀਂ, ਪਰ ਸਾਫ਼ ਸੁਥਰੀ ਅਤੇ ਵਧੀਆ ਫੀਡ ਪਾਓ ਤਾਂ ਜੋ ਬੱਚਿਆਂ ਦੀ ਚੰਗੀ ਗਰੋਥ ਹੋ ਸਕੇ। ਜਦੋਂ ਆਪਾਂ ਫੀਡ ਇਹਨਾਂ ਨੂੰ ਮਾੜੀ ਪਾਵਾਂਗੇ, ਘਟੀਆ ਪਾਵਾਂਗੇ, ਉਦੋਂ ਇੱਕ ਤਾਂ ਇਹ ਆਂਡੇ 'ਤੇ ਬਹੁਤ ਲੇਟ ਆਉਣਗੇ ਮੁਰਗੀਆਂ ਜਦੋਂ ਵੱਡੀਆਂ ਹੋ ਗਈਆਂ, ਦੂਸਰਾ ਇਹ ਕੋਈ ਵੀ ਵਾਇਰਸ ਜਿਹੜਾ ਫੀਡ ਰਾਹੀਂ ਵੀ ਇਹਨਾਂ 'ਚ ਐਂਟਰ ਕਰ ਜਾਂਦਾ ਗਾ। ਇਹ ਜਿਹੜੀਆਂ ਮੇਨ ਮੇਨ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਪਊਗਾ। ਬਾਕੀ ਜਿਹੜਾ ਫਾਰਮ ਦੀ ਸਾਫ਼ ਸਫਾਈ ਹੋਣੀ ਉਹ ਬਹੁਤ ਜ਼ਰੂਰੀ ਆ, ਆਪਾਂ ਵਾਰ-ਵਾਰ ਵੀਡੀਓ 'ਚ ਦੱਸਦੇ ਹਾਂ। ਜਿਸ ਤਰ੍ਹਾਂ ਹੁਣ ਗਰਮੀ ਹੈਗੀ, ਇਹਨਾਂ ਦੀਆਂ ਬਿੱਠਾਂ ਨਾਲ ਅਮੋਨੀਆ ਗੈਸ ਜਿਹੜੀ ਬਣ ਜਾਂਦੀ ਹੈ ਫਾਰਮ 'ਚ। ਅਮੋਨੀਆ ਗੈਸ ਜਦੋਂ ਬਣ ਜਾਂਦੀ ਆ, ਉਹਦੇ ਨਾਲ ਇਹਨਾਂ ਦੀਆਂ ਅੱਖਾਂ 'ਚ ਜਲਣ ਹੁੰਦੀ ਆ। ਤੁਸੀਂ ਕਿਸੇ ਵੀ ਵੱਡੇ ਫਾਰਮ 'ਚ ਚਲੇ ਜਾਇਓ ਅਤੇ ਉੱਥੇ ਤੁਸੀਂ ਦੇਖੋਗੇ, ਖਾਸ ਕਰਕੇ ਜਿਹੜਾ ਲੇਅਰ ਫਾਰਮ ਹੁੰਦਾ, ਵਾਈਟ ਮੁਰਗੀ ਹੁੰਦੀ ਹੈਗੀ, ਆਂਡੇ ਲਈ ਪਾਲੀ ਹੁੰਦੀ ਆ, ਉੱਥੇ ਤੁਸੀਂ ਇਹ ਚੀਜ਼ ਦੇਖੋਗੇ। ਤੁਸੀਂ ਜੇ ਤੁਹਾਡੇ ਪਿੰਡ 'ਚ, ਤੁਹਾਡੇ ਸ਼ਹਿਰ 'ਚ ਹੈਗਾ, ਤੁਸੀਂ ਜਾਓ, ਉੱਥੇ ਇੰਨੀ ਅਮੋਨੀਆ ਗੈਸ ਹੁੰਦੀ ਹੈਗੀ, ਉਹ ਅੱਖਾਂ 'ਚ ਜਲਣ ਪੈਦਾ ਕਰਦੀ ਆ ਅਤੇ ਅੱਖਾਂ 'ਚੋਂ ਪਾਣੀ ਆਉਂਦਾ। ਉਹਦੇ ਨਾਲ ਅੱਖਾਂ ਦੀਆਂ ਅਲੱਗ-ਅਲੱਗ ਬਿਮਾਰੀਆਂ ਇਹਨਾਂ ਨੂੰ ਲੱਗਦੀਆਂ ਨੇ, ਜਿਹਦੇ ਨਾਲ ਇਹ ਅੱਗੇ ਜਾ ਕੇ ਮਰ ਵੀ ਸਕਦੇ ਨੇ ਅਤੇ ਆਂਡੇ ਦੀ ਪ੍ਰੋਡਕਸ਼ਨ ਤਾਂ ਮੁਰਗੀ ਘਟਾਊਗੀ ਹੀ ਘਟਾਊਗੀ। ਸੋ ਜਿਹੜਾ ਖੁੱਡਿਆਂ ਦੀ ਸਾਫ਼ ਸਫਾਈ, ਫਾਰਮਾਂ ਦੀ ਸਾਫ਼ ਸਫਾਈ ਬਹੁਤ ਜ਼ਿਆਦਾ ਜ਼ਰੂਰੀ ਹੈਗੀ। ਤੁਸੀਂ ਜਿਸ ਹਿਸਾਬ ਨਾਲ ਹਫ਼ਤੇ ਦੇ ਹਿਸਾਬ ਨਾਲ ਵੀ ਕਰ ਸਕਦੇ ਹੋ, ਹਫ਼ਤੇ ਬਾਅਦ ਵੀ ਤੁਹਾਨੂੰ ਪਤਾ ਲੱਗ ਜਾਂਦਾ ਕਿ ਹਾਂ ਹੁਣ ਫਾਰਮ ਗੰਦਾ ਗਾ। ਅਤੇ ਜਿਹੜਾ ਕੱਚੇ ਫਾਰਮ ਹੁੰਦੇ ਨੇ, ਉਹ ਜੇਕਰ ਆਪਾਂ ਤਿੰਨ ਚਾਰ ਦਿਨਾਂ ਬਾਅਦ ਸਫਾਈ ਕਰ ਦਾਂਗੇ, ਠੀਕ ਆ, ਨਹੀਂ ਉਹ 'ਤੇ ਬਿੱਠ ਹੁੰਦੀ ਹੈ ਜਿਹੜੀ ਜੰਮ ਜਾਂਦੀ ਆ, ਅੱਗੇ ਜਾ ਕੇ ਉਹ ਪੱਟਣੀ ਬਹੁਤ ਔਖੀ ਹੋ ਜਾਂਦੀ ਆ। ਸੋ ਫਾਰਮਾਂ ਦੀ ਸਾਫ਼ ਸਫਾਈ ਜ਼ਰੂਰੀ ਆ ਤਾਂ ਜੋ ਕੋਈ ਵੀ ਵਾਇਰਸ ਇਹਨਾਂ ਦੇ ਖੁੱਡੇ ਜਾਂ ਫਾਰਮ ਜਾਂ ਸੈਟਅਪ ਤੱਕ ਨਾ ਪਹੁੰਚੇ। ਸੋ ਜੇਕਰ ਆਪਾਂ ਇਹ ਸਾਰੀਆਂ ਗੱਲਾਂ ਦਾ ਦੋਸਤੋ ਧਿਆਨ ਰੱਖਾਂਗੇ ਤਾਂ ਆਪਾਂ ਆਪਣੇ ਬੱਚਿਆਂ ਨੂੰ ਵੀ ਬਚਾ ਸਕਦੇ ਹਾਂ ਅਤੇ ਬੱਚਿਆਂ 'ਚ ਕੋਈ ਵੀ ਆਉਣ ਵਾਲਾ ਖਤਰਨਾਕ ਵਾਇਰਸ ਰੋਕ ਸਕਦੇ ਹਾਂ। ਆਪਾਂ ਆਪਾਂ ਨੂੰ ਧਿਆਨ ਰੱਖਣਾ ਪਊਗਾ ਬੱਚਿਆਂ ਦਾ। ਸੋ ਜੇਕਰ ਦਸ ਵੀਹ ਦਿਨ ਬੱਚੇ ਵਧੀਆ ਪਲ ਗਏ ਤਾਂ ਅੱਗੇ ਬਹੁਤ ਘੱਟ ਚਾਂਸ ਹੁੰਦੇ ਨੇ ਉਹਨਾਂ ਦੇ ਮਰਨ ਦੇ, ਠੀਕ ਆ ਜੀ। ਜਿਹੜੇ ਵੀਰ ਕਹਿੰਦੇ ਨੇ ਕਿ ਸਵੇਰੇ ਸਹੀ ਸੀ, ਸ਼ਾਮ ਨੂੰ ਬੱਚਾ ਮਰ ਗਿਆ ਜਾਂ ਖਾਣੋਂ ਹਟ ਗਿਆ, ਇਹ ਇਹੀ ਕਾਰਨ ਹੈ, ਵਾਇਰਸ ਇੱਦਾਂ ਦੇ ਖਤਰਨਾਕ ਆ ਜਾਂਦੇ ਨੇ ਇਹਨਾਂ ਵਿੱਚ। ਸੋ ਬੱਚੇ ਸੁਸਤ ਵੀ ਹੋ ਜਾਂਦੇ ਨੇ, ਅੱਗੇ ਜਾ ਕੇ ਮਰ ਵੀ ਜਾਂਦੇ ਨੇ। ਸੋ ਇਹ ਗੱਲਾਂ ਦਾ ਖਾਸ ਕਰਕੇ ਧਿਆਨ ਰੱਖੋ। ਹੁਣ ਜਿਹੜਾ ਬੱਚਿਆਂ ਦਾ ਟਾਈਮ ਚੱਲ ਰਿਹਾ, ਚੂਚੇ ਸਾਰੇ ਵੀਰਾਂ ਨੇ ਪਾ ਲਏ, ਠੀਕ ਆ ਜੀ। ਕੁਛ ਵੀਰ ਪਾਉਣ ਕੰਨੀ ਰਹਿੰਦੇ ਨੇ, ਉਹ ਪਾ ਲਓ ਤਾਂ ਜੋ ਅੱਗੇ ਜਿਹੜੀ ਮੁਰਗੀ ਸਮੇਂ ਸਿਰ ਆਂਡੇ 'ਤੇ ਆ ਸਕੇ। ਸੋ ਇੱਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਾਂ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਲਿਆਉਂਦੇ ਰਹਿੰਦੇ ਆਂਗੇ। ਸੋ ਜੇ ਕਿਸੇ ਵੀ ਵਿਸ਼ੇ 'ਤੇ ਕਿਸੇ ਵੀ ਵੀਰ ਨੇ ਵੀਡੀਓ ਬਣਵਾਉਣੀ ਹੁੰਦੀ ਆ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਕਿਸੇ ਵੀ ਵਿਸ਼ੇ 'ਤੇ ਤੁਸੀਂ ਵੀਡੀਓ ਬਣਵਾ ਸਕਦੇ ਹੋ। ਆਪਾਂ ਲਗਭਗ ਹਰ ਇੱਕ ਵਿਸ਼ੇ 'ਤੇ ਵੀਡੀਓ ਪਾ ਚੁੱਕੇ ਹਾਂ। ਜੇ ਕੋਈ ਵੀ ਵਿਸ਼ਾ ਕਲੀਅਰ ਨਹੀਂ ਹੋਇਆ ਤਾਂ ਤੁਸੀਂ ਦੁਬਾਰਾ ਵੀ ਇਹ ਵੀਡੀਓ ਬਣਵਾ ਸਕਦੇ ਹੋਗੇ। ਸੋ ਵਧੀਆ ਵਧੀਆ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਦੋਸਤੋ ਸਬਸਕ੍ਰਾਈਬ। ਵੀਡੀਓ 'ਤੇ ਜ਼ਿਆਦਾ ਤੋਂ ਜ਼ਿਆਦਾ ਕਮੈਂਟ ਕਰਿਆ ਕਰੋ ਕਿ ਤੁਸੀਂ ਕਿਹੜੇ ਜਗ੍ਹਾ ਤੋਂ ਦੇਖ ਰਹੇ ਹੋ, ਕਿਹੜੇ ਏਰੀਏ 'ਚੋਂ ਦੇਖ ਰਹੇ ਹੋ ਅਤੇ ਕਿਵੇਂ ਵੀਡੀਓ ਲੱਗੀ। ਜੇਕਰ ਕੋਈ ਘਾਟ ਵਾਧ ਹੁੰਦੀ ਹੈ ਵੀਡੀਓ 'ਚ ਕੀ ਆ ਸੋਧ ਕਰੋ ਬਈ ਇਹ ਤੁਸੀਂ ਗੱਲ ਸਹੀ ਨਹੀਂ ਕੀਤੀ, ਠੀਕ ਹੈ। ਜਾਣਕਾਰੀ 'ਚ ਕਿਸੇ ਨੂੰ ਵੀ ਹੋ ਸਕਦਾ, ਠੀਕ ਹੈ ਨਾ, ਆਪਾਂ ਪਰਪੱਕ ਕੋਈ ਨਹੀਂ ਹੁੰਦਾ। ਸੋ ਮੈਨੂੰ ਤੁਸੀਂ ਰਾਏ ਵੀ ਦਿਆ ਕਰੋ ਆਪਣੀ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਦੋਸਤੋ ਇੱਕ ਵਾਰੀ ਫੇਰ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।